ਕਬੀਰ ਮੇਰੀ ਸਿਮਰਨੀ ਰਸਨਾ ਉਪਰ ਰਾਮ। ਸਿਮਰਨੀ, ਸਿਮਰਨੀ ਕਈ ਜੀਵ ਸਿਮਰਨੀ ਸਮਝ ਲੈਂਦੇ ਮਾਲਾ ਨੂੰ ਕਿ ਹੱਥ 'ਚ ਕੋਈ ਮਾਲਾ ਲੈ ਕੇ ਚੱਲਦੇ, ਉਹਨੂੰ ਸਿਮਰਨੀ ਕਹਿ ਦਿੰਦੇ ਨੇ। ਇੱਥੇ ਕੋਈ ਇਹ ਸਿਮਰਨੀ ਨਹੀਂ ਹੈ, ਦਿਖਾਵੇ ਦੀ ਨਹੀਂ ਹੈ। ਇੱਥੇ ਪ੍ਰਭੂ ਭਗਤ ਕਦੋਂ ਸਿਮਰਨ ਕਰਦੇ ਨੇ, ਜਿਹੜਾ ਪ੍ਰਭੂ ਦੀ ਸਿਫਤ ਸਲਾਹ ਹੈ, ਜੋ ਇਹ ਵਿਚਾਰ ਵੀ ਹੈ, ਸਭ ਕੁਝ ਹੀ ਇਸ ਪਹਿਲਾਂ ਹੀ ਦੱਸ ਦਿੱਤਾ, ਰਸਨਾ ਉੱਪਰ ਰਾਮ। ਹੁਣ ਇੱਥੇ ਆਪਾਂ ਦੋ ਗੱਲਾਂ ਲੈ ਲੈਂਦੇ ਕਿ ਰਸਨਾ ਉੱਪਰ ਰਾਮ ਦਾ ਮਤਲਬ ਵੀ ਰਾਮ ਰਾਮ ਕਹੀ ਜਾਣਾ, ਕਿਉਂਕਿ ਇਸ ਚੀਜ਼ ਦਾ ਭਗਤ ਬਾਬਾ ਕਬੀਰ ਜੀ ਨੇ ਵਿਰੋਧ ਕੀਤਾ ਹੈ, ਕਿਉਂਕਿ ਰਾਮ ਜਿਹੜਾ ਹੈ ਉਹ ਕਹਿਣ ਦੇ ਵਿੱਚ ਨਹੀਂ, ਉਦੋਂ ਤੱਕ ਨਹੀਂ ਕਹਿ ਸਕਦੇ ਜਿੰਨੀ ਦੇਰ ਰਾਮ ਸਾਡੀ ਰਸਨਾ ਤੇ ਆਪ ਬਸਦਾ ਨਹੀਂ। ਇੱਥੇ ਭਗਤ ਬਾਬਾ ਕਬੀਰ ਜੀ ਦੇ ਕਹਿਣ ਦਾ ਜਿਹੜਾ ਮਨੋਰਥ ਹੈ ਕਿ ਮੈਂ ਨਹੀਂ ਬੋਲਦਾ, ਮੈਂ ਨਹੀਂ ਸਿਮਰਦਾ, ਹੁਣ ਤਾਂ ਮੇਰੀ ਰਸਨਾ ਤੇ ਆਪ ਰਾਮ ਬਸਿਆ ਹੈ। ਉਹ ਬੁਲਾਉਂਦਾ ਹੈ ਫਿਰ ਹੀ ਮੈਂ ਬੋਲਦਾ ਹਾਂ, ਉਹ ਆਪਣੀ ਸਿਫਤ ਸਲਾਹ ਕਰਵਾਉਂਦਾ ਹੈ ਫਿਰ ਹੀ ਮੈਂ ਕਰਦਾ ਹਾਂ। ਆਦ ਜੁਗਾਦੀ ਸਗਲ ਭਗਤ ਤਾ ਕੋ ਸੁਖ ਬਿਸਰਾਮ। ਕਹਿੰਦੇ ਆਦ ਤੋਂ, ਜੁਗਾਂ ਤੋਂ ਪ੍ਰਭੂ ਦੀ ਭਗਤੀ ਜਿਹੜੇ ਕਰਦੇ ਨੇ ਤੇ ਸਭ ਭਗਤਾਂ ਨੂੰ ਦੇ ਮਨ ਵਿੱਚ ਰਸਨਾ ਤੇ ਪ੍ਰਭੂ ਬੋਲਦਾ ਹੈ, ਹਿਰਦੇ 'ਚ ਪ੍ਰਭੂ ਵਸ ਜਾਂਦਾ ਹੈ ਤੇ ਸੁਖ ਮਨ ਸੁੱਖਾਂ ਦੇ ਵਿੱਚ ਜਾ ਕੇ ਵਿਸਰਾਮ ਚਲੇ ਜਾਂਦਾ ਹੈ ਤੇ ਆਪ ਮਾਲਕ ਫਿਰ ਰਸਨਾ ਤੇ ਬੈਠ ਕੇ ਗਿਆਨ ਦਿੰਦਾ ਹੈ। ਕਿਸ ਕਿਸ ਅਵਸਥਾ ਦੇ ਵਿੱਚ ਜਾ ਕੇ, ਨਿਜ ਪਦ ਤੇ ਜਾ ਕੇ, ਨਿਜ ਪਦ ਪਰ ਲਾਗੋ ਧਿਆਨ, ਰਾਜਾ ਰਾਮ ਨਾਮ ਮੋਰੋ ਬ੍ਰਹਮ ਗਿਆਨ। ਫਿਰ ਆ ਵਸਦਾ ਹੈ, ਹਿਰਦੇ ਚ ਆ ਵਸ ਜਾਂਦਾ ਹੈ, ਰਸਨਾ ਤੇ ਆਪ ਬੋਲਦਾ ਹੈ, ਪ੍ਰਭ ਜੀ ਬਸੈ ਸਾਧ ਕੀ ਰਸਨਾ, ਪਾਰ ਬ੍ਰਹਮ ਸਾਧ ਰਿਦ ਬਸੈ। ਸੰਤਾਂ ਦੀ ਰਸਨਾ ਤੇ ਆਪ ਬਸ ਬੋਲਦਾ ਹੈ, ਬਸਦਾ ਹੈ।